ਬਟਾਲਾ ਦੇ ਬਾਜ਼ਾਰ ਦੇ ਵਿੱਚ ਤਾਬੜ ਤੋੜ ਚੱਲੀਆਂ ਗੋਲੀਆਂ। ਇਸ ਸਮੇਂ ਦੀ ਵੱਡੀ ਖਬਰ Saanjh Tv ਦੇਖ ਰਹੇ ਹੋ, ਮੈਂ ਵੀ ਕਿਸੇ ਤੁਹਾਡੇ ਨਾਲ। ਸੋ ਖਬਰ ਸਾਂਝੀ ਕਰ ਰਿਹਾ ਜਿੱਥੇ ਕਿ ਬਟਾਲਾ ਦੇ ਸਮਾਧ ਅ, ਬਾਜ਼ਾਰ, ਜਿੱਥੇ ਕਿ ਭੀੜ ਭੜੱਕੇ ਵਾਲਾ ਬਾਜ਼ਾਰ ਹੈ, ਉਸ ਦੇ ਇੱਕ ਬੂਟਾਂ ਦੀ ਦੁਕਾਨ ਦੇ ਬਾਹਰ ਕੁਝ ਅਣਪਛਾਤੇ ਆਉਂਦੇ ਨੇ ਮੋਟਰਸਾਈਕਲ ਦੇ ਉੱਪਰ ਤੇ ਤਾਬੜ ਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਤਸਵੀਰਾਂ ਦੇਖ ਸਕਦੇ ਹੋ। ਹਾਲਾਂਕਿ ਲਹੂ ਲੁਹਾਨ ਉਹਨਾਂ ਲੋਕਾਂ ਨੂੰ ਹਸਪਤਾਲ ਪਹੁੰਚਾਇਆ ਗਿਆ, ਬਟਾਲਾ ਦੇ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ, ਲੇਕਿਨ ਜਦੋਂ ਗੱਲਬਾਤ ਨਿਕਲ ਕੇ ਸਾਹਮਣੇ ਆਉਂਦੀ ਏ, ਪਤਾ ਇਹ ਲੱਗਾ ਹੈ ਕਿ ਦੋ ਅਣਪਛਾਤੇ ਮੋਟਰਸਾਈਕਲ ਤੇ ਆਉਂਦੇ ਨੇ ਤੇ ਬੂਟਾਂ ਵਾਲੀ ਦੁਕਾਨ ਦੇ ਬਾਹਰ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ, ਜਿਹਦੇ ਵਿੱਚ ਛੇ ਲੋਕਾਂ ਨੂੰ ਗੋਲੀ ਲੱਗਣ ਦੀ ਖਬਰ ਸਾਹਮਣੇ ਆਈ ਹੈ, ਜਿਨ੍ਹਾਂ ਵਿੱਚ ਚਾਰ ਲੋਕ ਜਿਹੜੇ ਨੇ ਉਹ ਜਿਹੜੇ ਅ, ਇਲਾਜ ਨੇ, ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਤੇ ਜਦੋਂ ਡਾਕਟਰ ਨਾਲ ਗੱਲਬਾਤ ਕੀਤੀ ਗਈ ਕਿ ਉਹਨਾਂ ਨੇ ਕਿਹਾ ਕਿ ਜਦੋਂ ਸਾਡੇ ਕੋਲ ਇਹ ਚਾਰੇ ਅ, ਛੇਵੇਂ ਮਰੀਜ਼ ਆਉਂਦੇ ਨੇ ਤਾਂ ਉਹਨਾਂ ਵਿੱਚ ਦੋ ਜਿਹੜੇ ਹੁੰਦੇ ਨੇ ਉਹ ਬਰੋਡ ਡੈਡ ਪਹੁੰਚੇ ਨੇ, ਉਹ ਪਹਿਲਾਂ ਤੋਂ ਹੀ ਜਿਹੜਾ ਹੈ ਉਹ ਉਹਨਾਂ ਦੀ ਮੌਤ ਹੋ ਚੁੱਕੀ ਸੀਗੀ। ਲੇਕਿਨ ਹਸਪਤਾਲ ਦੇ ਵਿੱਚ ਇਸ ਸਮੇਂ ਚਾਰ ਲੋਕਾਂ ਦਾ ਇਲਾਜ ਚੱਲ ਰਿਹਾ ਹੈ ਤੇ ਦੋ ਜਿਹੜੇ ਨੇ ਉਹਨਾਂ ਨੂੰ ਉਹਨਾਂ ਦੇ ਜਿਹੜੇ ਪਰਿਜਨ ਸੀਗੇ ਜਾਂ ਪਰਿਵਾਰਕ ਮੈਂਬਰ ਸੀਗੇ ਜਾਂ ਜਿਹੜੇ ਨਾਲ ਹੋਰ ਆਏ ਸੀਗੇ, ਉਹ ਅੰਮ੍ਰਿਤਸਰ ਉਹ ਨਾਲ ਆਪਣੇ ਉਹਨਾਂ ਨੂੰ ਲੈ ਗਏ ਨੇ। ਲੇਕਿਨ ਇਹ ਮਾਮਲਾ ਜੋ ਨਿਕਲ ਕੇ ਸਾਹਮਣੇ ਆਉਂਦਾ ਬਟਾਲਾ ਦਾ, ਹਾਲਾਂਕਿ ਅ, ਪਤਾ ਨਹੀਂ ਲੱਗਿਆ ਕਿ ਅਣਪਛਾਤੇ ਕੌਣ ਸੀਗੇ ਜਾਂ ਇਹਦਾ ਕਾਰਨ ਕੀ ਸੀਗਾ। ਇਹਦੇ ਪਿੱਛੇ ਦਾ ਕੋਈ ਅ, ਕਾਰਨ ਜਿਹੜਾ ਹਾਲੇ ਕਿਸੇ ਵੱਲੋਂ ਕੋਈ ਵੀ ਸਪਸ਼ਟ ਰੂਪ ਵਿੱਚ ਨਹੀਂ ਦੱਸਿਆ ਗਿਆ। ਜਿੰਨਿਆਂ ਦੇ ਅ, ਜਿਹੜੇ ਪੀੜਿਤ ਨੇ, ਜਿਨ੍ਹਾਂ ਨੇ ਗੋਲੀ ਲੱਗੀ, ਉਹਨਾਂ ਨਾਲ ਗੱਲਬਾਤ ਹੋਈ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸਿਰਫ ਦੁਕਾਨ ਦੇ ਬਾਹਰ ਖੜੇ ਸੀਗੇ, ਗੱਲਬਾਤ ਕਰ ਰਹੇ ਸੀਗੇ ਤੇ ਦੋ ਅਣਪਛਾਤੇ ਆਉਂਦੇ ਨੇ ਮੋਟਰਸਾਈਕਲ ਦੇ ਉੱਪਰ ਤੇ ਉਹਨਾਂ ਦੇ ਵੱਲੋਂ ਅ, ਧੜਾਧੜ ਗੋਲੀਆਂ ਜਿਹੜੀਆਂ ਵਰ੍ਹਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਤੇ ਕਈਆਂ ਦੇ ਪੈਰਾਂ 'ਚ ਗੋਲੀਆਂ ਲੱਗੀਆਂ ਨੇ, ਕਈਆਂ ਦੇ ਹੱਥ 'ਚ ਗੋਲੀ ਲੱਗੀ ਹੈ ਤੇ ਦੋ ਲੋਕ ਸੀਗੇ ਜਿਨ੍ਹਾਂ ਦੀ ਗੋਲੀ ਲੱਗਣ ਦੇ ਨਾਲ ਮੌਤ ਦੀ ਖਬਰ ਵੀ ਸਾਹਮਣੇ ਆਈ ਹੈ ਕਿ ਦੋ ਲੋਕ ਜਿਹੜੇ ਡਾਕਟਰਸ ਵੱਲੋਂ ਦੱਸਿਆ ਗਿਆ ਕਿ ਦੋ ਜਿਹੜੇ ਪੀੜਿਤ ਸੀਗੇ ਉਹ ਬ੍ਰੌਡ ਡੈਡ ਸਾਡੇ ਕੋਲ ਪਹੁੰਚੇ ਨੇ, ਲੇਕਿਨ ਚਾਰਾਂ ਦਾ ਇਲਾਜ ਜਿਹੜਾ ਹੈ ਉਹ ਇਸ ਸਮੇਂ ਬਟਾਲਾ ਦੇ ਸਰਕਾਰੀ ਹਸਪਤਾਲ 'ਚ ਚੱਲ ਰਿਹਾ ਹੈ। ਲੇਕਿਨ ਹੁਣ ਡਾਕਟਰਸ ਦਾ ਕੀ ਕਹਿਣਾ ਹੈ ਤੇ ਪੁਲਿਸ ਮੌਕੇ ਤੇ ਜਦੋਂ ਪਹੁੰਚਦੀ ਹੈ, ਪੁਲਿਸ ਨੇ ਕਿਹਾ ਕਿ ਸਾਨੂੰ ਇਹ ਖਬਰ ਸਾਹਮਣੇ ਸੁਣਨ ਨੂੰ ਮਿਲਦੀ ਹੈ ਕਿ ਅ, ਬਾਜ਼ਾਰ ਦੇ ਵਿੱਚ ਗੋਲੀਆਂ ਚੱਲਦੀਆਂ ਨੇ ਤੇ ਜਦੋਂ ਮਰੀਜ਼ ਹਸਪਤਾਲ ਪਹੁੰਚਦੇ ਨੇ, ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਦਾ ਕੀ ਕਹਿਣਾ ਹੈ, ਡਾਕਟਰਸ ਦਾ ਕੀ ਕਹਿਣਾ ਹੈ ਜਾਂ ਜਿਨ੍ਹਾਂ ਦੇ ਗੋਲੀਆਂ ਲੱਗੀਆਂ ਉਹਨਾਂ ਦਾ ਕੀ ਕਹਿਣਾ ਹੈ, ਇਸ ਪੂਰੀ ਖਬਰ 'ਚ ਦੇਖੋ।
ਮੇਰਾ ਨਾਮ ਅਮਨ ਜੀ।
ਕੀ ਹੋਇਆ?
ਹਾਂਜੀ।
ਕੀ ਹੋਇਆ?
ਦੋ ਬਾਈਕ ਸਵਾਰ ਆਏ, ਉਹਨਾਂ ਨੇ ਫਾਇਰਿੰਗ ਕੀਤੀ ਸਰ।
ਜੀ।
ਮਤਲਬ ਹੋਏ ਹੋਣੇ ਕੋਈ ਦਸ ਤੋਂ ਬਾਰਾਂ ਰਾਉਂਡ।
ਤੁਸੀਂ ਕਿੱਥੇ ਬੈਠੇ ਸੀ ਤੇ ਕੀ ਹੋਇਆ?
ਚੰਦਾ ਵਾਲੀ ਸ਼ੋਰੂਮ ਨਹੀਂ, ਬੂਟਾਂ ਵਾਲਾ ਸ਼ੋਰੂਮ, ਬੂਟਾਂ ਵਾਲਾ ਸ਼ੋਰੂਮ ਉਹਦੇ ਬਾਹਰ।
ਅੱਛਾ, ਕੀ ਹੋਇਆ ਕੀ?
ਹਾਂਜੀ, ਫਾਇਰਿੰਗ ਹੋਈ ਜੀ।
ਤੁਸੀਂ ਉੱਥੇ ਕੀ ਕਰਦੇ ਪਏ ਸੀ? ਕਿੰਨੇ?
ਵੈਸੇ ਹੀ ਬੈਠੇ।
ਅੱਛਾ, ਕਿੰਨੇ ਲੋਕਾਂ ਦੇ ਗੋਲੀ ਲੱਗੀ ਹੈ?
ਹਾਂਜੀ। ਸਰ, ਇਹ ਨਹੀਂ ਜੀ ਪਤਾ, ਪਤਾ ਨਹੀਂ ਸਰ।
ਤੁਹਾਡੇ ਕਿੱਥੇ ਲੱਗੀ?
ਮੇਰੇ ਪੈਰ।
ਕਿੰਨੇ ਰਾਉਂਡ ਫਾਇਰ ਹੋਏ?
ਸਰ, ਦਸ ਤੋਂ ਬਾਰਾਂ ਹੋਏ।
ਹਾਂਜੀ, ਕਰਦੇ ਆਏ ਸੀ?
ਬਾਈਕ ਸਵਾਰ।
ਕੀ ਨਾਮ ਡਾਕਟਰ ਸਾਹਿਬ?
ਜੀ, ਡਾਕਟਰ ਸਾਹਿਲ ਜੀ।
ਸਰ, ਕਿੰਨੇ ਲੋਕ ਆਏ ਆ, ਕੀ ਹੋਇਆ?
ਸਾਡੇ ਕੋਲ ਟੋਟਲ ਛੇ ਪੇਸ਼ੈਂਟ ਆਏ ਆ with alleged history of gun shot, ਤੇ ਅਹ, ਜਿਹ 'ਚ ਟੋਟਲ ਸਾਡੇ ਕੋਲ ਦੇਰ ਵਰ ਛੇ ਪੇਸ਼ੈਂਟਸ, ਤੇ ਜਿਹੜੇ ਉਹਨਾਂ ਚ ਦੋ ਜਿਹਨੇ ਆ ਉਹ ਸਾਡੇ ਕੋਲ ਬ੍ਰੌਟ ਡੈਡ ਸੀਗੇ। ਇੱਕ ਸੀਗਾ ਸਰਬਜੀਤ ਸਿੰਘ ਤੇ ਦੂਸਰਾ ਸੀਗਾ ਕਰਨਮ ਮਹਾਜਨ। ਬਾਕੀ ਹਾਂਜੀ, ਇਹ ਅਹ, ਜੋ ਗਨ ਸ਼ਾਟ ਦੇ ਅਹ, ਜਿਹੜਾ ਹੋਇਆ ਇਨਸੀਡੈਂਟ,
ਉਹ ਤੇ ਬ੍ਰੌਡ ਡੈਡ ਤੇ ਜਿਹੜੇ ਚਾਰ ਨੇ ਉਹਨਾਂ ਦੇ ਖਿਲਾਫ?
ਉਹਨਾਂ ਦੀ ਫਿਲਹਾਲ ਕੰਡੀਸ਼ਨ ਠੀਕ ਸਟੇਬਲ ਆ। ਉਹਨਾਂ ਦਾ ਹਜੇ ਟ੍ਰੀਟਮੈਂਟ ਚੱਲ ਰਿਹਾ ਵਾ, ਬਾਕੀ ਅੰਡਰ ਆਬਜ਼ਰਵੇਸ਼ਨ ਉਹਨਾਂ ਨੂੰ ਰੱਖਾਂਗੇ ਆਪਾਂ।
ਜਿਹੜੇ ਚਾਰ ਨੇ, ਕੀ ਉਹ ਖਤਰੇ ਤੋਂ ਬਾਹਰ ਨੇ ਕਿ?
ਫਿਲਹਾਲ ਤਾਂ ਅੰਡਰ ਆਬਜ਼ਰਵੇਸ਼ਨ ਆ ਤੇ ਟ੍ਰੀਟਮੈਂਟ ਚੱਲ ਰਿਹਾ, ਫਿਰ ਵੇਟ ਐਂਡ ਵਾਚ ਹੈਗਾ ਸਾਡੇ ਕੋਲ।
ਕੀ ਨਾਂ ਤੇਰਾ?
ਅੰਮ੍ਰਿਤਪਾਲ।
ਕੀ ਹੋਇਆ ਕੀ?
ਉੱਥੇ ਬੈਠੇ ਸੀਗਾ ਦੁਕਾਨ ਦੇ ਬਾਹਰ।
ਕਿੱਥੇ?
ਚੰਦਾ ਵਾਲੇ ਨਹੀਂ ਆ ਜੱਸਾ ਸੰਘਾ।
ਸੰਜੀਵ ਸੇਠ।
ਅੱਛਾ, ਕੀ ਹੋਇਆ ਕੀ?
ਅਸੀਂ ਬਾਹਰ ਖਲੋਤੇ ਸੀ ਸ਼ਾਪ ਦੇ ਬਾਹਰ ਤੇ ਅਸੀਂ ਆਪਸ 'ਚ ਵੀਰ ਭਰਾ ਗੱਲਬਾਤ ਕਰਦੇ ਪਏ ਸੀ ਤੇ ਮਗਰੋਂ ਆਏ ਨੇ, ਕਹਿੰਦੇ ਦੋ ਮੁੰਡੇ ਆਏ ਨੇ, ਉਹਨਾਂ ਨੇ ਮਗਰੋਂ ਆਉਂਦੇ ਆ ਦਸ ਬਾਰਾਂ ਫਾਇਰ ਕੱਢੇ ਨੇ ਤੇ ਇੱਕ ਮੇਰੇ ਸ਼ੂਜ਼ ਪਾਏ ਦੇ ਸੀ, ਮੈਂ ਬੂਟਾਂ ਦੇ ਵਿੱਚੋਂ ਗੋਲੀ ਲੱਗ ਵੱਜ ਕੇ ਮੇਰੇ ਅੰਦਰ ਲੰਘ ਗਈ ਆ। ਠੀਕ ਹੈ ਜੀ। ਤੇ ਆਪਣੇ ਦੋ ਜਿਹੜੇ ਵੀਰ ਭਰਾ ਨੇ, ਉਹ ਉਹਨਾਂ ਨੂੰ ਗੋਲੀਆਂ ਵੱਜੀਆਂ ਨੇ, ਉਹ ਇਸ ਵੇਲੇ ਅੰਮ੍ਰਿਤਸਰ ਰੈਫਰ ਕੀਤੇ ਗਏ ਨੇ ਮੁੰਡੇ।
ਅੱਛਾ, ਕਿੰਨੇ ਲੋਕ ਆਏ ਸੀ ਤੇ ਕਿੰਨੀਆਂ ਗੋਲੀਆਂ ਚੱਲੀਆਂ?
ਇਹ ਭਾਜੀ ਘੱਟੋ ਘੱਟ ਬਾਰਾਂ ਤੇਰਾਂ ਗੋਲੀਆਂ ਉਹਨਾਂ ਨੇ ਰਾਉਂਡ ਕੱਢੇ ਨੇ।
ਹਾਂ।
ਹਾਂਜੀ।
ਕੌਣ ਸੀ ਉਹ ਲੋਕ?
ਪਤਾ ਨਹੀਂ ਭਾਜੀ ਕੌਣ ਸੀ। ਮੇਰੀ ਬੇਟੀ ਸੀ ਤੇ ਜਿਨ੍ਹਾਂ ਮੁੰਡਿਆਂ ਨੂੰ ਗੋਲੀਆਂ ਵੱਜੀਆਂ ਨੇ, ਹਾਂਜੀ, ਉਹ ਦੋਨੋਂ ਮੁੰਡੇ ਇਸ ਵੇਲੇ ਇੱਥੋਂ ਅੰਮ੍ਰਿਤਸਰ ਰੈਫਰ ਕੀਤੇ ਗਏ ਨੇ।
ਉਹ ਕਿੰਨੇ ਲੋਕਾਂ ਦੇ ਕੁੱਲ ਗੋਲੀਆਂ ਵੱਜੀਆਂ?
ਹਾਂਜੀ।
ਕਿੰਨਿਆਂ ਦੇ ਵੱਜੀਆਂ?
ਇਹ ਇੱਕ ਮੇਰੇ, ਇੱਕ ਮੇਰੇ, ਇੱਕ ਆਹ ਦੇਖੋ, ਤਿੰਨ ਜਣੇ ਇਹ ਜੇ, ਚਾਰ ਤੇ ਛੇ ਜਣੇ।
ਚੰਦਰ ਦੇ ਵੀ ਵੱਜੀਆਂ?
ਨਹੀਂ, ਚੰਦਰ ਸੇਫ ਹੈ, ਸੇਫ ਹੈ।
ਇਹ ਉਹੀ ਥ੍ਰੈਟ ਵਾਲੀ ਕਿਤੇ ਗੱਲ ਤੇ ਨਹੀਂ?
ਸਰ, ਇਹਨਾਂ ਨਹੀਂ ਪਤਾ। ਜੇ ਸਾਨੂੰ ਕਿਤੇ, ਜੇ ਆਪਾਂ ਕਿਤੇ ਸਿੱਧੇ ਮੂੰਹ ਚ ਹੁੰਦੇ ਤਾਂ ਪਤਾ ਨਹੀਂ ਕੀ ਕੀ ਕੁਛ ਹੋ ਜਾਣਾ।
ਸੂਚਨਾ ਪ੍ਰਾਪਤ ਹੋਈ ਹੋਣੀ ਹੈ ਜੀ, ਜੱਸਾ ਸਿੰਘ ਰਾਮਗੜੀਆ ਹਾਲ ਲਾਗੇ ਕੋ ਫਾਇਰਿੰਗ ਹੋਈ ਹੈ। ਉਸ ਸੰਬੰਧੀ ਕੁਝ ਵਿਅਕਤੀ ਇੰਜਰਡ ਹੋਏ ਨੇ। ਮੈਂ ਹਸਪਤਾਲ ਆਇਆ, ਇੱਥੇ ਪੁੱਜਾ, ਇਸ ਸੰਬੰਧੀ ਕਾਰਵਾਈ ਕਰ ਰਹੇ ਹਾਂ ਆਪਾਂ।
ਤੇ ਕਿੰਨੇ ਲੋਕ ਜ਼ਖਮੀ ਹੋਏ?
ਕਰੀਬ ਛੇ ਵਿਅਕਤੀਆਂ ਦੇ ਜ਼ਖਮੀ ਹੋਣ ਬਾਰੇ ਪ੍ਰਾਪਤ ਹੋਇਆ, ਪਤਾ ਲੱਗਾ ਹੈ, ਤੇ ਉਹਦੇ ਬਾਰੇ ਡਾਕਟਰ ਸਾਹਿਬ ਕੋਲ ਰਾਏ ਲੈ ਰਹੇ ਕੌਣ ਕੌਣ ਹੋਏ ਨੇ।
ਡਾਕਟਰ ਮੁਤਾਬਕ ਇਹਦੇ ਦੋ ਲੋਕ ਬ੍ਰੌਡ ਡੈਡ।
ਨਹੀਂ, ਮੈਨੂੰ ਅਜੇ ਜਾਣਕਾਰੀ ਨਹੀਂ ਹੈ ਸਰ।
ਕੀ ਕਾਰਵਾਈ ਕੀਤੀ ਹੈ?
ਕਾਰਵਾਈ ਜੋ ਵੀ ਬਣਦੀ ਉਹ ਕਰਾਂਗੇ ਆਪਾਂ।